ਹੁਣ ਤਾਂ ਕਹਿਣ ਦਾ ਟਾਈਮ ਹੀ ਨਹੀਂ, ਕਹਾਉਂਦੀ ਨਹੀਂ ਵੀ ਭੂਆ ਨੇ ਚੰਗੀ ਗੱਲ ਕਹਿਤੀ। ਜੇ ਕਿਤੇ ਹੁੰਦੀ ਮੇਰੀ ਕੁੜੀ ਤੇ ਵੱਢ ਕੇ ਟੋਟੇ ਚਾਰ ਕਰ ਦਿੰਦੀ। ਮੁੰਡਾ ਨਾ ਆੜਤੀਏ ਕੋਲੇ ਗਿਆ ਹੋਇਆ ਹੈ।
ਅੱਛਾ।
ਤੇ ਉੱਥੋਂ ਲੱਖ 2 ਲੱਖ ਲੈ ਕੇ ਆਊਗਾ।
ਆਪਣੇ ਵਾਸਤੇ? ਹਾਏ ਹਾਏ, ਕੋਈ ਆ ਗਿਆ।
ਓਏ ਚੱਕ ਲਾ ਫੋਨ ਯਾਰ, ਨਾ ਮੈਸੇਜ ਦਾ ਰਿਪਲਾਈ ਦਿੰਦੀ ਏ, ਪਤਾ ਨਹੀਂ ਕੀ ਹੋਇਆ ਇਹਨੂੰ। ਉਹ ਹਾਂ ਗੁਰਪ੍ਰੀਤ, ਠੀਕ ਹੈ?
ਹੋਰ ਬਾਈ ਗੁਰਪ੍ਰੀਤ ਕਿਵੇਂ? ਵਧੀਆ ਵਧੀਆ ਵੀਰੇ।
ਵਧੀਆ, ਬਹਿ ਜਾ ਬਹਿ ਜਾ। ਕਿੱਧਰ ਗਿਆ ਸੀ?
ਕਿਤੇ ਨਹੀਂ, ਬਸ ਬਾਈ ਇੱਥੇ ਹੀ ਫਿਰਦਾ ਸੀਗਾ।
ਅੱਛਾ।
ਹੂੰ, ਉਰੇ ਕਿਵੇਂ ਬੈਠਾ ਸੀ?
ਉਹ ਬਸ ਮੀਂਹ ਪੈਣ ਲੱਗ ਗਿਆ, ਮੈਂ ਇੱਥੇ ਬਹਿ ਗਿਆ।
ਅੱਛਾ।
ਤੇ ਭਰਜਾਈ ਨੂੰ ਫੋਨ ਲਾਈ ਨੇ, ਫੋਨ ਚੱਕਦੀ, ਤੈਨੂੰ ਪਤਾ ਹੀ ਹੈ, ਉਹ ਪੈਸੇ ਮੰਗੇ ਸੀ, ਪੈਸੇ ਨਹੀਂ ਦਿੰਦੀ ਉਹ।
ਘਰੇ ਵਗ ਜਾ ਕਰ ਯਾਰ, ਉਰੇ ਨਾ ਬੈਠਿਆ ਕਰ, ਤੇਰੀ ਮਾਂ ਫਿਰ ਮੈਨੂੰ ਲਾਂਭੇ ਦਿੰਦੀ ਆ।
ਉਹ ਲਾਂਬੇ ਦੀ ਕੀ ਗੱਲ ਹੈ, ਤੂੰ ਯਾਰ ਹੋ ਕਿਹੋ ਜਿਹੀ ਗੱਲਾਂ ਕਰਦਾ ਯਾਰ।
ਯਾਰ ਯਾਰ ਦੀ ਗੱਲ ਨਹੀਂ ਹੈਗੀ, ਮੁੜ ਕੇ ਤੇਰੀ ਮਾਂ ਮੈਨੂੰ ਲਾਂਭੇ ਦੇ ਜਾਂਦੀ ਵੀ ਸਾਡਾ ਮੁੰਡਾ ਪੱਟਤਾ।
ਜਾ ਯਾਰ, ਤੂੰ ਕਿੱਧਰੋਂ ਆ ਗਿਆ ਹੁਣ ਯਾਰ? ਉਹ ਤੇਰੀ ਭਰਜਾਈ ਫੋਨ ਨਹੀਂ ਚੱਕਦੀ, ਨਾ ਮੈਸੇਜ ਰਿਪਲਾਈ ਕਰਦੀ ਹੈ।
ਬਸ ਕਰਾਤੀ ਯਾਰ ਬੇਇੱਜ਼ਤੀ। ਇੱਥੇ ਮੇਰੇ ਵਾਲੀ ਦੇਖਦਾ, ਪਹਿਲਾ ਫੋਨ ਲਾਣਾ, ਪਹਿਲਾ ਫੋਨ ਚੱਕਦੀ ਆ।
ਉਹ ਬੇਇੱਜ਼ਤੀ ਕੋਈ ਗੱਲ ਨਹੀਂ ਹੈਗੀ, ਠੀਕ ਹੈ? ਮੈਂ ਉਹਨੂੰ ਪਿਆਰ ਕਰਦਾ ਤੇ ਪਿਆਰ ਨਾਲ ਪੈਸੇ ਲਊਂਗਾ ਉਹ ਤੋਂ, ਠੀਕ ਹੈ? ਪਿਆਰ ਨਾਲ ਹੀ ਪੈਸੇ ਦਊ ਉਹ। ਉਹਦੀ ਮਜਬੂਰੀ ਹੋਊ ਵੀ ਘਰੇ ਕੋਈ ਹੋਊਗਾ ਉਹਦੇ, ਤਾਂ ਨਹੀਂ ਫੋਨ ਚੱਕਦੀ ਤੇ ਤਾਂ ਹੀ ਮੈਸੇਜ ਦਾ ਰਿਪਲਾਈ ਨਹੀਂ ਦਿੰਦੀ ਉਹ। ਤੂੰ ਖੜ ਜਾ ਯਾਰ, ਮੈਂ ਫੋਨ ਲਾਈ ਹੈ ਨਾ, ਵਿੱਚ ਨਾ ਬੋਲੀ, ਠੀਕ ਹੈ?
ਹੁਣ ਨਹੀਂ ਯਾਰ ਤੇਰਾ ਫੋਨ ਚੱਕਦੀ ਹੈਗੀ।
ਓਏ ਖੜ ਜਾ ਯਾਰ, ਪਹਿਲੇ ਦਿਮਾਗ ਖਰਾਬ ਹੈ।
ਹੁਣ ਨਹੀਂ ਚੱਕਦੀ ਬਾਈ।
ਮਾਂ ਕਿੱਥੇ ਭੱਗ ਗਈ? ਫੋਨ ਐਨੇ ਫੋਨ, ਹਾਏ ਹਾਏ, ਮੈਸੇਜ ਵੀ ਐਨੇ ਆਏ ਪਏ ਆ। ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਸੋ ਗਈ। ਮੈਂ ਫੋਨ ਕਰਦੀ ਆ। ਹੈਲੋ।
ਹੈਲੋ,
ਹਾਂਜੀ।
ਕਿੱਥੇ ਆ ਤੂੰ?
ਮੈਂ ਨਾਨਕੇ ਆਈ ਹੋਈ ਸੀ ਫਾਫੜੇ।
ਮੈਂ Pind ਨਾਨਕੇ ਰਹਿੰਦਾ ਸੀ, ਤੂੰ ਭੂਆ ਕੋਲੇ ਪੜਦੀ ਸੀ।
ਉਹ ਤੇਰੀ ਬਕਵਾਸ ਬੰਦ ਨਹੀਂ ਹੁੰਦੀ ਓਏ, ਹੈਂ?
ਕੌਣ ਆ ਨਾਲ ਹੈ? ਕਿਹਨੂੰ ਗੱਲਾਂ ਸੁਣਾਈ ਉਹਨੇ ਮੇਰੀਆਂ?
ਉਹ ਗੱਲਾਂ ਕਾਹਨੂੰ ਯਾਰ, ਕੰਨ ਲਾਈ ਬੈਠਾ ਕੋਲ, ਦੋਸਤ ਆ ਮੇਰਾ।
ਸ਼ਰਮ ਤਾਂ ਨਹੀਂ ਆਉਂਦੀ ਫੇਰ?
ਓਏ ਮੈਂ ਕਿਹੜਾ ਹੈਂਡ ਫ੍ਰੀ ਕਰੀ ਬੈਠਾ ਐ?
ਹਾਂ, ਪਤਾ ਹੀ ਹੈਗਾ ਗਾ।
ਉਹ ਮੈਂ ਪਰਾਂ ਕਰਤਾ, ਪਰਾਂ ਹੋਇਆ ਯਾਰ, ਬੋਲੀ ਜਾਂਦੀ ਮੈਨੂੰ।
ਹਾਂ ਦੱਸੋ, ਕਾਹਤੋਂ ਇੰਨੇ ਫੋਨ ਲਾਏ ਸੀ?
ਫੋਨ ਤਾਂ ਮੈਂ ਤਾਂ ਲਾਏ ਸੀ, ਮੈਨੂੰ ਪੈਸੇ ਦੀ ਲੋੜ ਸੀ।
ਕੀ ਮਤਲਬ ਪੈਸਿਆਂ ਦੇ?
ਹੁਣ ਨਹੀਂ ਕਰਦੀ ਯਾਰ,
ਹੈਂ?
ਮੰਗਤੀ ਹੈਗੇ ਹੋ, ਹਰ ਵਾਰ ਪੈਸੇ ਮੰਗਦੇ ਰਹਿੰਦੇ ਹੋ।
ਓਏ ਮੰਗਤੇ ਵਾਲੀ ਕਿਹੜੀ ਗੱਲ ਐ, ਤੈਨੂੰ ਪਤਾ ਤਾਂ ਹੈਗਾ ਲੋੜ ਰਹਿੰਦੀ ਐ ਕੰਮਾਂ ਕਾਰਾਂ 'ਚ। ਨਹੀਂ ਉਹ ਉੱਥੋਂ ਮੰਗਿਆ ਪਹਿਲਾਂ ਕਦੇ?
ਹੁਣ ਨਹੀਂ ਕਰਦੀ ਬਾਈ।
ਫਿਰ ਕੰਮ ਲੋੜ ਪੈਂਦੀ ਆ।
ਉਹ ਕੋਈ ਨਾ ਫਿਰ ਕਰਦੇ ਵੀ ਕੀ ਯਾਰ ਦਾ ਇੰਤਜ਼ਾਮ।
ਮੈਂ ਕਿੱਥੋਂ ਕਰਾਂ?
ਕਿੱਥੋਂ ਕੀ ਉਹਦਾ ਲੋੜ, ਤੈਨੂੰ ਪਹਿਲਾਂ ਵੀ ਕਿਹਾ ਸੀ, ਤੈਨੂੰ ਫੋਨ ਲਾਈ ਜਾਂਦਾ ਮੈਂ।
ਚੱਲ ਕੋਈ ਨਾ, ਫਿਰ ਮੈਂ ਦੇਖਦੀ ਆ, ਜੇ ਹੋਇਆ ਤਾਂ ਦੱਸ ਦੂੰਗੀ।
ਬਸ ਯਾਰ ਤੈਨੂੰ ਦੇਖ ਲਿਆ, ਤੈਨੂੰ ਨਹੀਂ ਕਰਦੀ ਹੈਗੀ।
ਉਹ ਏਦਾਂ ਹੋਇਆ ਨਹੀਂ, ਦੱਸ ਮੈਨੂੰ ਕਰਕੇ ਦੇ ਹੱਲ, ਮੈਂ ਬਾਹਰ ਅੜਿਆ ਪਿਆ ਕੰਮ।
ਹਾਂ ਹਾਂ, ਫਿਰ ਕਰਦੀ ਆ, ਫਿਰ ਸਬਰ ਤਾਂ ਕਰ ਲਾ।
ਨਾਲੇ Pind ਆਪਾਂ ਲਾਗੇ ਦਾ ਹੈਗਾ ਤੇਰਾ ਫਫੜੇ ਖੇਲਣ ਦੇ। ਮੈਂ ਆਵਾਂ?
ਨਾ ਨਾ,
ਕਿਉਂ?
ਪਹਿਲਾਂ ਮੈਨੂੰ ਪੈਸੇ ਦੇਖ ਲੈ ਲੈਂਦੇ, ਫੇਰ ਕਰਦੀ ਆ ਮੈਂ।
ਕੋ ਦੱਸੇਂਗੀ ਫਿਰ, ਕਿਤੇ ਐ ਨਾ ਹੋਵੇ ਬਾਅਦ ਚ ਫੋਨ ਨਾ ਚੱਕੇ ਮੇਰਾ, ਕਿਤੇ ਉਹੀ ਗੱਲ ਫੇਰ ਕਰਦੇ।
ਨਾ ਨਹੀਂ, ਪਹਿਲਾਂ ਕੀ ਕਦੇ ਦਿੱਤੇ ਨੀ।
ਹੁਣ ਨਹੀਂ ਕਰਦੀ ਬਾਈ।
ਚੱਲ ਮੈਨੂੰ ਦੇਖ ਕੇ ਦੱਸ ਫਿਰ।
ਠੀਕ ਹੈ।
ਲੈ ਤੇ ਭਰਜਾਈ ਨਾਲ ਗੱਲ ਹੋ ਗਈ, ਹੁਣ ਤੂੰ ਦੱਸ ਓਏ। ਹੈਂ, ਤੂੰ ਵਿੱਚ ਬੋਲੀ ਜਾਂਦਾ, ਇਹ ਤੇਰੇ ਕਿੰਨੀ ਦੇ ਤੇਰੇ ਵਾਲੀ ਹੈ?
ਓਏ ਯਾਰ, ਓਏ ਯਾਰ ਬਾਂਹ ਟੁੱਟ ਜੂਗੀ, ਛੱਡ ਦੇ ਯਾਰ।
ਨਹੀਂ ਬਾਂਹ ਟੁੱਟੀ ਟੁੱਟ ਜਾਣ ਦੇ, ਮੈਂ ਦੇਖ ਲਈ ਹੁਣ ਪੈਸੇ ਆਉਣਗੇ ਮੇਰੇ ਕੋਲ, ਤੇਰੇ ਸਾਹਮਣੇ ਦਿਖਾਉ ਤੈਨੂੰ ਪੈਸੇ।
ਓਏ ਨਹੀਂ ਕਰਦੀ ਬਾਈ ਹੁਣ ਤੇਰੇ ਕੋਲ, ਨਹੀਂ ਕਰਦੀ, ਨਹੀਂ ਕਰਦੀ, ਮੈਨੂੰ ਪਤਾ।
ਜੇ ਆ ਗਏ ਫੇਰ ਬੋਲ, ਜੇ ਆ ਗਏ ਫੇਰ ਤੂੰ ਕਰਦਾ ਹੀ ਨਹੀਂ ਹੈ।
ਮੰਮੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂ ਹਾਂ ਵਧੀਆ, ਤੁਸੀਂ ਦੱਸੋ। ਕਿਉਂ, ਫਿਰ ਕੋਈ ਦਵਾਈ ਲੈ ਲੈਣੀ ਸੀਗੀ। ਅੱਛਾ, ਫਿਰ ਕਿਵੇਂ ਕਰਾਂ, ਮੈਂ ਆਵਾਂ? ਹੋਰ ਮੀਂਹ ਤਾਂ ਪਈ ਜਾਂਦਾ ਸਾਡੇ ਵੀ। ਚਲੋ ਮੈਂ ਪੁੱਛਦੀ ਆ ਫਿਰ। ਠੀਕ ਹੈ, ਧਿਆਨ ਰੱਖਿਓ।
ਕਿਹਦਾ ਫੋਨ?
ਉਹ ਮੰਮੀ ਦਾ ਫੋਨ ਆ ਯਾਰ।
ਕਿਉਂ, ਕੀ ਹੋ ਗਿਆ?
ਉਹ ਨਾ ਪਹਿਲਾਂ ਵੀ ਪ੍ਰੋਬਲਮ ਰਹਿੰਦੀ ਹੈ ਸਿਰ 'ਚ, ਬਿਮਾਰ ਜੀ ਚੱਲਦੀ ਹੈ ਥੋੜੀ ਜੀ। ਮੈਂ ਆਖਿਆ ਗੋਲੀ ਲੈਤੀ ਹੈ, ਭੁੱਲ ਗਈ। ਕਹਿੰਦੀ ਮੈਂ ਤੜਕੇ ਰੋਟੀ ਖਾ ਕੇ ਮੁੜ ਕੇ ਭੁੱਲ ਗਈ, ਹੁਣ ਸਿਰ ਬਾਹਲਾ ਦੁਖੀ ਜਾਂਦਾ ਕਹਿੰਦੀ, ਫਿਰ ਕੰਮ ਵੀ ਨਹੀਂ ਹੁੰਦਾ।
ਫਿਰ ਦਵਾਈ ਲੈਣੀ ਸੀਗੀ ਜੋ ਡਾਕਟਰ ਨੇ ਦਿੱਤੀ ਹੈਗੀ।
ਭੁੱਲ ਜਾਂਦੀ ਹੈਗੀ ਨਾ, ਇੱਕ ਟੈਨਸ਼ਨਾਂ ਵਾਲੀਆਂ ਨੇ ਉਹਨੂੰ। ਇੱਕ ਉਹ ਤਾਂ ਮਾਸੀ ਕੇ ਵਗ ਗਈਆਂ।
ਤੇ ਭੂਆ ਵਰਗੇ ਕਿੱਧਰ ਗਏ? ਅੱਛਾ,
ਹੁਣ ਕਿਵੇਂ ਕਰਾਂ?
ਕੱਲ੍ਹ ਨੂੰ ਐਂ ਕਰੀ, ਮੇਰੀ ਗੱਲ ਹੁਣ ਅੱਜ ਦਾ ਦਿਨ ਤਾਂ ਲੰਘ ਹੀ ਗਿਆ, ਹੁਣ ਕੱਲ੍ਹ ਨੂੰ ਤੈਨੂੰ ਸਵੇਰੇ ਸੁਨੇਹਾ ਛੱਡਿਆਉਂਗਾ ਆਪ।
ਕਿੱਧਰ ਬੱਸਾਂ 'ਚ ਤੁਰੀ ਫਿਰੇਂਗੀ?
ਚਲੋ ਫਿਰ ਹਾਂ ਕਰ ਲਿਓ, ਪਰ ਸੁਨੇਹਾ ਛੱਡ ਆਇਓ ਮੈਨੂੰ ਫਿਰ।
ਕੋਈ ਗੱਲ ਨਹੀਂ, ਸਵੇਰੇ ਛੱਡਿਓ ਸੁਨੇਹਾ।
ਨਾਲੇ ਚੱਲ ਹੁਣ ਭੂਆ ਵਰਗੇ ਹੈਗੇ ਨੇ, ਆਪੇ ਰੋਟੀ ਤਾਂ ਲਾ ਲੈਣਗੇ ਪਿੱਛੋਂ ਮੇਰੇ। ਨਾਲੇ ਫਿਰ ਮੈਂ ਇੱਕ ਰਾਤ ਲੈ ਆਵਾਂ, ਇੱਕ ਦੋ ਰਾਤਾਂ ਲਾ ਆਵਾਂ।
ਹਾਂ, ਇਹ ਰਾਤ ਨਾ ਲੱਗ ਗਈ, ਦੇਖੋ ਮੇਰਾ ਜੀ ਨਹੀਂ ਲੱਗਣਾ ਹੈਗਾ ਫਿਰ ਮੁੜ ਕੇ ਇੱਥੇ ਇਕੱਲੇ ਜਾਣੇ ਦਾ।
ਲੈ
ਭੂਆ ਵਰਗਿਆਂ ਦਾ ਕੀ ਪਤਾ ਵਗ ਜਾਣਾ।
ਲੈ ਹੁਣ ਰਹੂਗੀ, ਅੱਗੇ ਕਿਹੜਾ ਭੂਆ ਰਹਿੰਦੀ ਨਹੀਂ, ਮਹੀਨਾ ਮਹੀਨਾ ਰਹਿ ਜੂਗੀ।
ਉਹ ਭੈਣ ਆਈ ਹੈ ਕਿਤੇ ਆਈ ਨੇ, ਮੈਨੂੰ ਲਾ ਵੀ ਪਹਿਲੀ ਨਾ ਵਗ ਜਾਣ ਉਹ ਅੱਜ।
ਹੁਣ ਤਾਂ ਕਿੱਥੇ ਜਾਣਗੀਆਂ, ਫਿਰ ਮੈਨੂੰ ਛੱਡ ਕੇ ਆਉਣਾ ਪਊਗਾ ਸੁਬਾਹ।
ਤੈਨੂੰ ਤਾਂ ਹੀ ਤਾਂ ਕਹੀ ਜਾਂਦਾ ਗਾ ਵੀ ਸਵੇਰੇ ਛੱਡਾਂਗਾ, ਹੱਥ ਨਹੀਂ ਲਿਆਉਂਗਾ ਤੈਨੂੰ।
ਚਲ ਠੀਕ ਹੈ, ਹਾਂ ਕਰ ਲਿਓ।
ਨਾਲੇ ਉਹਨੂੰ ਸੱਦ ਲਾ, ਉਹ ਤਾਂ ਕਦੋਂ ਦੀਆਂ ਗਈਆਂ ਨੇਗੀਆਂ, ਮੀਂਹ ਪੈਣ ਤੋਂ ਪਹਿਲਾਂ ਦੀਆਂ ਗਈਆਂ ਉਹ ਤਾਂ।
ਚਲੋ ਮੈਂ ਪੁੱਛਦੀ ਆ ਫਿਰ, ਆਹ ਹਟ ਜੂਗਾ ਹੁਣ ਆ ਜਾਣਗੀਆਂ, ਉਹਨਾਂ ਨੇ ਕਿੱਥੇ ਜਾਣਾ। ਮੈਂ ਰੋਟੀ ਸਬਜ਼ੀ ਦਾ ਕਰਦੀ ਆ ਫਿਰ।
ਹਾਂ, ਕਰ ਲਾ।
ਠੀਕ ਹੈ।
ਰੋਏ ਜੇ ਵਾਲੇ ਹੋਏ ਆ ਭੈਣ ਦੇ ਤੇ ਘਰੇ ਭਰ ਲਿਆ ਉਧਰ ਸਾਰੇ।
ਇੱਥੇ ਫਿਰਦਾ ਚਾਚਾ?
ਓਏ ਹੋਰ ਉਹ ਪਰਲੀ ਵੱਟ ਤੇ ਯਾਰ ਦੇਖ ਕੇ ਆ, ਗੰਡੋਲੇ ਜੇ ਵਾਲੇ ਹੋ ਰਿਹਾ ਉਧਰ ਯਾਰ। ਉਹ ਭੈਣ ਦੇ ਯਾਰ ਪਾਣੀ ਉਧਰ ਯਾਰ ਨਿਕਲਣ ਲੱਗ ਜਾਂਦਾ, ਮੈਂ ਕਣੀਆਂ ਜਿਹਾ ਪੈਣ ਲੱਗ, ਮੀਂਹ ਨਾ ਵਾਜੇ।
ਮੈਂ ਤੈਨੂੰ ਸਾਰੇ ਭਾਲ ਆਇਆ।
ਹੋ ਗਿਆ ਆਪਣਾ ਕੰਮ ਹੱਥ?
ਕੰਮ ਤਾਂ ਹੋ ਗਿਆ ਸੀਗਾ।
ਅੱਛਾ।
ਨਾ ਤਾਂ ਤੂੰ ਥਿਆ ਨਾ ਚਾਚੀ ਥਈ ਐ।
ਉਹ ਤੇਰੀ ਚਾਚੀ ਦਾ ਪਤਾ ਤਾਂ ਹੈਗਾ, ਉਹ ਵੀ ਕੋਲੇ ਕੱਛਣ ਤੇ ਰਹਿੰਦੀ ਹੈ, ਬਾਗੀ ਉਤਰੀ ਇੱਧਰ ਗੁਆਂਢੀਆਂ ਗੁਆਂਢੀਆਂ ਦੇਖਦੇ।
ਉਹਨੂੰ ਮਾੜਾ ਮੋਟਾ ਨੱਥ ਪਾ ਕੇ ਰੱਖਿਆ ਕਰ ਵੀ 10 ਮਿੰਟ ਘਰੇ ਖੜ ਜੇ ਬੰਦਾ।
ਕੋਈ ਨਹੀਂ, ਕੋਈ ਨਹੀਂ, ਉਹਦਾ ਤੈਨੂੰ ਪਤਾ ਹੀ। ਉਹ ਬਥੇਰਾ ਕਹਿ ਕਹਿ ਕੇ ਥੱਕ ਗਿਆ ਭਰਾਵਾ, ਕੀ ਕਰਾਂ। ਤੂੰ ਦੱਸ, ਕੋਈ ਨਾ ਸ਼ਾਮ ਨੂੰ ਫੜਾ ਦੀ ਫਿਰ ਮੈਨੂੰ ਪੈਸੇ।
ਲਾ ਕੇ ਜਾਂ ਪੈਸੇ ਤਾਂ ਮੈਂ ਤੈਨੂੰ ਜੇ ਹੁਣ ਮੈਨੂੰ ਪਤਾ ਹੁੰਦਾ ਖੇਤ ਦਾ, ਮੈਂ ਤੈਨੂੰ ਖੇਤ ਹੀ ਫੜਾਉਂਦਾ ਲਿਆ ਕੇ।
ਉਹ ਖੇਤ ਮੈਂ ਕੀ ਕਰਨੇ ਸੀਗੇ, ਚੱਲ ਘਰੇ ਫੜਾ ਜੀ ਕੋਈ ਨਾ।
ਤਾਂ ਹੀ ਤਾਂ ਮੈਂ ਨੀ ਲਿਆ ਚੱਕ ਕੇ, ਮੈਂ ਚੱਲ ਖੇਤ ਕੀ, ਮੈਂ ਘਰੇ ਫੜਾ ਦਿਆਂਗਾ ਮੈਂ।
ਹੋਰ ਫਿਰ ਤੂੰ ਮੈਨੂੰ ਦੇਖਣਾ ਸੀ ਖੇਤ ਕਿ ਤੂੰ ਹੁਣ ਗੇੜਾ ਗੂੜਾ ਮਾਰਨਾ ਤੂੰ ਵੀ?
ਉਹ ਮੈਂ ਤਾਂ ਆਪ ਗੇੜਾ ਦੇਖ ਕੇ ਆਇਆ ਸੀ, ਮੈਂ ਕਿਹਾ ਮੀਂਹ ਜਿਹਾ ਪਿਆ ਗਿਆ, ਮੈਂ ਕਿਹਾ ਕਿਤੇ ਪਾਣੀ ਨਾ ਨਿਕਲੇ ਜੀਰੀ ਚ ਮੈਂ।
ਉਹ ਭੈਣ ਦੇ ਯਾਰ ਦਾ ਨੰਬਰ ਦਾ ਸੁਭਾਅ ਹੈ ਨਹੀਂ ਯਾਰ ਸਾਡੇ ਨਾਲ ਦਾ।
ਉਹੀ ਕਲੇਸ਼ ਤੋਂ ਡਰਦਾ ਤਾਂ ਮੈਂ ਆ।
ਹੋਰ ਉਧਰ ਟੁੱਟ ਜਾਂਦਾ ਉਹਨਾਂ ਦੇ। ਨਾਲੇ ਭੈਣ ਦਾ ਝੋਨਾ ਹੀ ਆ, ਝੋਨੇ 'ਚ ਪਾਣੀ ਊਂ ਵੀ ਤਾਂ ਲਾਉਂਦੀ ਆ, ਮਾੜਾ ਜਿਹਾ ਪਾਣੀ ਆਪਣੇ ਖੇਤ 'ਚ ਜਾ ਵੜੇ, ਮੇਰੇ ਸਾਲੇ ਅੱਖਾਂ ਜਿਹੀਆਂ ਕੱਢਣ ਲੱਗ ਜਾਂਦੇ।
ਚੱਲ ਹੋਰ
ਮੈਂ ਕਿਹਾ ਚੱਲ ਦੇਖ ਆਉਂਦੇ ਪਹਿਲੀ ਟਾਈਮ ਨਾਲ। ਚੱਲ ਦੇਖ ਲੈ, ਮਾਰ ਲੈ ਗੇੜਾ ਤੂੰ ਕੋਈ ਨਾ।
ਆ ਜਾ ਤੂੰ ਲਈ ਘਰੋਂ ਫੜ ਕੇ ਫਿਰ ਜਿਆਦਾ ਮੈਨੂੰ ਦੱਸਦੀ, ਫਿਰ ਮੈਂ ਫੜਾਉਂਗਾ।
ਆ ਜੀ ਹੱਥ ਨੇ ਮੇਰੇ ਕੋਲ ਸਮਾਨ ਵੀ ਹੈਗਾ, ਮਾੜੀ ਮੋਟੀ ਲਾ ਜੀ ਤੂੰ।
ਕੋਈ ਗੱਲ ਨਹੀਂ।
ਆਹੋ।
ਇੰਨਾ ਤਿਆਰ ਹੋਣ ਨੂੰ ਕੀ ਹੋਇਆ ਸੀ?
ਉਦੋਂ ਦੀ ਮੈਂ ਆਪਦੇ ਘਰੇ ਜਾਂਦੀ ਸੀ ਵੀ ਮੰਮੀ ਬਿਮਾਰ ਹੋ ਗਈ ਨਾ।
ਉਹ ਤਾਂ ਮੈਨੂੰ ਪਤਾ ਲੱਗ ਗਿਆ ਬਿਮਾਰ ਨੇ, ਫਿਰ ਇੰਨਾ ਤਿਆਰ ਹੋਣ ਨੂੰ ਕੀ ਹੋਇਆ?
ਫਿਰ ਵੀ ਮੈਂ ਹੁਣ ਦੂਜੀ ਵਾਰੀ ਜਾਊਂਗੀ ਘਰੇ।
ਅੱਛਾ।
ਸੱਚ ਦੀ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀਗੀ।
ਪੁੱਛੋ।
ਤੁਸੀਂ ਵਿਆਹ ਤੇ ਕਿਉਂ ਨਹੀਂ ਆਏਗੇ?
ਮੇਰੇ ਕੋਲ ਕਿਹੜਾ ਇੰਨਾ ਟਾਈਮ ਹੈਗਾ ਗਾ, 100 ਕੰਮ ਹੁੰਦੇ ਆ ਮੈਨੂੰ।
ਕੀ ਮਤਲਬ?
ਕਹਿੰਦੇ ਕੀ ਮਤਲਬ ਆ? ਇਹਨੂੰ ਪੁੱਛਦੇ ਤਾਂ ਭੋਲੀ ਹੈਗੀ, ਇਹਦਾ ਕੀ ਮਤਲਬ ਹੈ?
ਉਹ ਤਾਂ ਭੂਆ ਜੀ ਮੈਂ ਉਹੀ ਪੁੱਛ ਲਿਆ ਵੀ ਅੱਗੇ ਪਿੱਛੇ ਕਹਿੰਦੇ ਮੈਂ ਸੁਣਿਆ ਸੀਗਾ ਕਿ ਵਾਹਵਾ ਆਉਂਦੇ ਹੁੰਦੇ ਸੀ, ਵੀ ਜਿੱਦੇ ਦੀ ਮੈਂ ਆਈ ਹਾਂ ਉਦੋਂ ਦੀ ਆਈ ਨਹੀਂ ਗੇ।
ਤੇ ਫਿਰ ਉਦੋਂ ਕੋਈ ਹੈ ਨਹੀਂ ਸੀ ਘਰੇ, ਘਰ ਸਮਾਰਨ ਆ ਜਾਂਦੀਆਂ ਸੀ, ਕੱਪੜਾ ਲੀੜਾ ਧੋ ਜਾਂਦੀਆਂ ਸੀ, ਘਰ ਸਮਾਰ ਜਾਂਦੀਆਂ। ਹੁਣ ਤੂੰ ਹੈਗੀ ਆ ਘਰੇ, ਹੁਣ ਅਸੀਂ ਐਵੇਂ ਕੰਧਾਂ ਚ ਵੱਜਦੀਆਂ ਤੁਰੀਆਂ ਫਿਰ ਗਏ।
ਚਲੋ ਮੈਂ ਤਾਂ ਉਹੀ ਕਹਤਾ। ਸੱਚ ਭੂਆ ਜੀ, ਮੇਰੀ ਗੱਲ ਸੁਣਿਓ, ਜੇ ਹੋ ਸਕਿਆ ਤਾਂ ਮੈਂ ਸ਼ਾਮ ਨੂੰ ਆ ਜਾਊਂਗੀ, ਜੇ ਨਾ ਆਇਆ ਗਿਆ ਨਹੀਂ ਪਤਾ ਰਾਤ ਲੱਗ ਜੇ ਹਨਾ, ਤੇ ਤੁਸੀਂ ਪਿੱਛੇ ਰੋਟੀ ਪਾਣੀ ਦਾ ਕਰ ਲਿਓ ਚੰਗਾ।
ਰੋਟੀ ਰੋਟੀ ਨਹੀਂ ਮੇਰੇ ਤੋਂ ਬਣਦੀ।
ਨਹੀਂ ਤੂੰ ਨਾ ਬਣਾਈ, ਕੋਈ ਨਹੀਂ ਵੀਰ, ਮੈਂ ਰੋਟੀ ਆਪੇ ਬਣਾ ਲੂੰ, ਤੂੰ ਸੋਚ ਨਾ ਕਰ। ਭਾਵੇਂ ਦੋ ਰਾਤਾਂ ਤਿੰਨ ਲਾਇਆ ਜਾ ਕੇ ਵਗ ਜਾ, ਕੋਈ ਨਹੀਂ।
ਤੇ ਉਹ ਗੁਰਪ੍ਰੀਤ ਕੀ ਕਰੀ ਜਾਂਦੀ?
ਤਿਆਰ ਹੋ ਜਾਂਦਾ, ਪੱਗ ਬੰਨੀ ਜਾਂਦਾ, ਤੈਨੂੰ ਛੱਡਣ ਜਾਊਗਾ ਉਹ।
ਅੱਛਾ ਚਲੋ ਫਿਰ ਰੋਟੀ ਰੋਟੀ ਧਿਆਨ ਨਾਲ ਖਵਾ ਦਿਓ ਚੰਗਾ।
ਲੈ ਪੁੱਤ, ਮੈਂ ਤੈਨੂੰ ਐਂ ਕਹਿੰਦੀ ਐ ਵੀ 4 ਸਾਲ ਹੋ ਗਏ, ਉਦੋਂ ਦਾ ਰੋਟੀ ਕੌਣ ਖਵਾਉਂਦਾ ਸੀ ਗੁਰਪ੍ਰੀਤ ਨੂੰ? ਆ ਹੁਣ ਤੂੰ ਆ ਕੇ, ਹੁਣ ਤੂੰ ਗੁਰਪ੍ਰੀਤ ਨੂੰ ਜਾਣੋ ਐਂ ਲੱਗ ਗਈ ਵੀ ਸਾਰਾ ਕੁਝ ਗੁਰਪ੍ਰੀਤ ਨੂੰ ਮੈਂ ਹੀ ਸਾਂਭਦੀ ਐ।
ਚੱਲ ਭੂਆ ਜੀ ਠੀਕ ਹੈ ਫਿਰ।
ਚੱਲ ਭੂਆ ਜੀ ਕਹਿੰਦੀ ਠੀਕ ਐ ਫਿਰ। ਨਹੀਂ ਬਿੰਦਕ ਨੂੰ ਜਾਂਦੀ ਚਾਹੇ ਹੁਣ ਵਗ ਜਾ, ਜਾਂ ਪਰ ਵਗ ਜਾ, ਮੈਂ ਤਾਂ ਆਪੇ ਸਾਂਭ ਲੂੰ।
ਨਾ ਬੜਾ ਪੱਖ ਲਈ ਜਾਂਦੀ ਸੀ ਉਹਦਾ।
ਨਹੀਂ ਕਹਿੰਦੀ ਬੜਾ ਪੱਖ ਲਈ ਜਾਂਦੀ ਸੀ, ਤੂੰ ਮੈਨੂੰ ਬੁਲਾ ਨਾ ਜਾਦੇ, ਅਗਲਾ ਕਹੂ ਧੀ ਨਹੀਂ ਲੜੀ ਜਾਂਦੀ ਹੈਗੀ। ਨਾ ਹੋਰ ਹੁਣ ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ, ਹਾਦਾ ਨਾਲ ਮਾਰਨਾ ਪੈਂਦਾ। ਹੁਣ ਇੱਕੇ ਲੱਗਦੀ ਉਹਨੇ ਮੈਂ ਗਲ ਪਾਈ ਜਾ।
ਮਾੜਾ ਮੋਟਾ ਕਰਨਾ ਪੈਂਦਾ, ਉਹਦੇ ਕਰਕੇ ਮੈਨੂੰ ਬੋਲਣ ਲੱਗ ਗਏ ਤੁਸੀਂ।
ਹੋਰ ਫਿਰ ਜੇ ਤੂੰ ਗਲ ਪਵਾਉਣੀ ਹੈ ਤੂੰ ਬੋਲਦੀ ਹੈਗੀ। ਤੂੰ ਤਾਂ ਹੁਣ ਐਂ ਕਹਿੰਦੀ ਹੈ ਕੇਰਾ ਵੀ ਸਾਰਾ ਕੁਝ ਇੱਕੇ ਲਖਤੀ ਹੱਥ 'ਚ ਆ ਜੇ। ਇਹ ਤਾਂ ਵੀਰ ਬਿਉਂਤ ਕਰਨੀ ਪੈਂਦੀ ਹੈ, ਕੋਈ ਚਾਲ ਖੇਡਣੀ ਪੈਂਦੀ ਆ।
ਮਾਂ ਤੈਨੇ ਇਹ ਗੱਲ ਨਾ 100 ਵਾਰ ਕਹਿਤੀ, ਪਤਾ ਨਹੀਂ ਕਦੋਂ ਉਹ ਟਾਈਮ ਆਊਗਾ।
ਆਏ ਨਹੀਂ ਫਿਰ ਕਹਿੰਦੇ ਜੇ ਤੱਤਾ ਰੱਖਾਂਗੇ ਤਾਂ ਮੂੰਹ ਹੀ ਮੱਚੂ, ਠੰਡਾ ਕਰਕੇ ਖਾਵਾਂਗੇ ਸਵਾਦ ਆਊਗਾ।
ਚੱਲ ਦੇਖ ਲੈਨੇ ਆ।
ਆਹੋ, ਜਿਹੜੀਆਂ ਗੱਲਾਂ ਤੂੰ ਕਰਦੀ ਇਹ ਨਹੀਂ ਹੁੰਦੀਆਂ। ਐ ਲੋਕਾਂ ਤੋਂ ਥੂ ਥੂ ਨਹੀਂ ਕਰਾਉਣੀ ਮੈਂ ਨਾਲੇ।
ਰੋਟੀ ਵੇਲੇ ਵੀ ਕਹਤਾ ਤੂੰ ਵਗ ਜਾ, ਮੈਂ ਆਪੇ ਬਣਾ ਦੂੰਗੀ। ਲੈ ਹੁਣ ਤਾਂ ਮਜ਼ਾ ਹੀ ਆ ਗਿਆ। ਵਧੀਆ ਦੀ ਮਾਂ ਬਿਮਾਰ ਹੋ ਕੇ ਟੱਪ ਗਈ ਉਹ ਮਹਾਰਾਣੀ। ਨਹੀਂ ਤਾਂ ਕੰਮ ਹੀ ਨਹੀਂ ਮੁੱਕਦੇ ਸੀ ਉਹਦੇ, ਇੱਕ ਕੰਮ ਕਰਕੇ ਫੇਰ ਇੱਥੇ ਆ ਜਾਂਦੀ ਸੀ, ਦੂਜਾ ਕੰਮ ਕਰਕੇ ਫੇਰ ਇੱਥੇ ਆ ਜਾਂਦੀ ਸੀ। ਆ ਪਈ ਇੱਕ ਤਾਂ ਲਾਈਟ ਨੇ ਵੀ ਹੁਣੀ ਜਾਣਾ ਸੀ, ਅੱਡ ਸਿਆਪਾ। ਮੇਰੀ ਮਾਂ ਵੀ ਨਾ ਜੇ ਕਿੱਥੇ ਆ, ਕਿੱਥੇ ਰੱਖ ਗਈ? ਹਾਂ ਬਈ ਲੈ 20,000 ਤਾਂ ਹੋ ਹੀ ਗਿਆ, ਜਲਦੀ ਰੱਖ।
ਉਹ ਆਏਗਾ ਨਾ ਤਾਂ ਆਪ ਤੈਨੂੰ ਚੁੱਪ ਰਖਾਏਗਾ ਨਾ ਮੇਰੇ ਕੋ ਆਏਗਾ।
ਓਏ ਉਹ ਤੈਨੂੰ ਕੁਛ ਨਹੀਂ ਹੁੰਦਾ, ਜਦੋਂ ਮੈਂ ਤੇਰੇ ਨਾਲ ਬੈਠਾ, ਮਸਾਂ ਮੰਨੀ ਆ ਉਹ, ਠੀਕ ਹੈ? ਤੈਨੂੰ ਮੈਂ ਅੱਧ ਦੇ ਦੂੰਗਾ, ਠੀਕ ਹੈ? ਮਸਾਂ ਉਹ ਕੁਛ ਨਹੀਂ ਹੁੰਦਾ, ਮੈਂ ਤੇਰੇ ਨਾਲ ਆ ਜਦੋਂ ਯਾਰ।
ਓਏ ਯਾਰ ਕੁੱਟ ਪੈ ਜੂਗੀ ਮੇਰੇ। ਓਏ ਕਿਤੇ ਯਾਰ ਫੜੇ ਨਾ ਜਾਈ।
ਕਿੱਥੇ ਜਾ ਗਿਆ? ਜਲਦੀ ਆ ਜਾ। ਹਾਂ ਹਾਂ, ਹਰੇ ਰੰਗ ਦਾ ਗੇਟ ਆ ਸਾਡਾ, ਮੈਂ ਖੜਦੀ ਖੁੜਦੀ ਨਹੀਂ ਹੈਗੀ ਗੀ। ਹਾਂ, 2 ਮਿੰਟ ਲਾ, ਜਲਦੀ ਆਇਆ। ਹਾਂ ਹਾਂ, ਠੀਕ ਆ। ਇਹ ਅੱਡ ਛਿਆਪਾ, ਇਹ ਮੈਨੂੰ ਪਿਆਰ ਪਿਊਰ ਵੀ ਕਰਦਾ ਗਾ ਕਿ ਇਕੱਲਾ ਮੇਰੇ ਪੈਸੇ ਖਾਣ ਪਿੱਛੇ ਬੈਠਾ ਗਾ? ਤੂੰ ਇਹੋ ਜਿਹਾ ਕਾਹਤੋਂ ਸੋਚੀ ਜਾਂਦੀ ਆ?
ਕੁੜੇ ਵੀਰਾ, ਆ ਸਾਰਾ ਦਿਨ ਤੂੰ ਰੱਖ ਦਿਆ ਕਰੇ ਤਾਂ ਕੀ ਮੰਗਦੀ ਐ ਇਹਨਾਂ ਤੇ ਤੇਰੀ ਨਿਗਾਹ ਘਟ ਜੂਗੀ। ਮਾੜਾ ਮੋਟਾ ਕੰਮ ਦਾ ਧਿਆਨ ਵੀ ਦੇ ਲਿਆ ਕਰ।
ਕੀ ਕੰਮ ਨੂੰ ਧਿਆਨ ਦੇ ਲਾ ਕਰਮਾ।
ਕਹਿੰਦੀ ਕੀ ਕੰਮ ਹੈਗਾ, ਹੁਣ ਸਾਰਾ ਦਿਨ ਮੈਂ ਹੀ ਕਰੀ ਜਾਵਾਂ। ਉਹ ਆ ਉਹੀ ਗੱਲ ਜਿਹੜੀ ਅੱਕ ਲਾਈ ਆ ਬਾੜ ਬੂਟਾ, ਪਤਾ ਨਹੀਂ ਕਿੱਦੇ ਮਗਰੋਂ ਲਹੂਗੀ ਉਹ। ਸਾਰਾ ਮੈਨੂੰ ਕਰਨਾ ਪੈਂਦਾ ਕੰਜਰਖਾਨਾ। ਹਾਂ, ਇਹ ਮੂੰਹ ਜਿਹਾ ਨਾ ਕਰ, ਆਹ ਦੇਖ ਮੀਂਹ ਕਿਵੇਂ ਪਈ ਜਾਂਦਾਗਾ, ਉਧਰ ਦੇਖ।
ਫਿਰ ਮੈਂ ਕੀ ਕਰਾਂ ਜੇ ਮੀਂਹ ਪਈ ਜਾਂਦਾ?
ਨਾ ਜੇ ਮੈਂ ਤੇਰੇ ਘੜ ਗਈ ਸਾਹਮੂ ਕਿਹੜਾ ਮੈਨੂੰ?
ਮਾਂ, ਫਿਰ ਤੂੰ ਅੰਦਰ ਬਹਿ ਆ, ਬਾਹਰ ਜਾਣ ਨੂੰ ਕਿਹਨੇ ਕਿਹਾ?
ਨਹੀਂ, ਮੈਂ ਅੰਦਰ ਤਾਂ ਬਹਿ ਜਾ, ਉਹ ਕੰਮ ਤੋੜ ਤੋੜ ਖਾਂਦੇ ਐ, ਰੋਟੀ ਬਣਾਉਣੀ, ਢਿੱਡ ਤਾਂ ਭਰਨਾ ਹੀ ਐ।
ਹੂੰ।
ਕਹਿੰਦੀ ਹੂੰ ਦਾ।
ਹਾਂ ਮਾਂ, ਬੋਲ।
ਤੂੰ ਤਾਂ ਹੂੰ ਕਹਿ ਕੇ ਸਾਰਤਾ, ਮੈਨੂੰ ਪਤਾ ਸਾਰਾ, ਤੇਰੇ ਤਾਂ ਬਸ ਇੱਧਰ ਹੀ ਨਿਗਾਹ ਹੁਣ ਫੋਨ 'ਚ, ਇਹਦੇ 'ਚ ਪਤਾ ਨਹੀਂ ਕੀ ਕੱਢਦੀ ਐ ਤੂੰ।
ਫੋਨ 'ਚ ਕਿੱਥੋਂ ਨਿਗਾਹ ਹੈਗੀ ਆ ਮੇਰੀ?
ਕਿੱਥੋਂ ਨਿਗਾਹ ਹੈਗੀ? ਜੇ ਤੂੰ ਸਿਆਣੀ ਹੋਵੇਂ ਉਹਦੀ ਕਹੇ ਵੀ ਮਾਂ ਤੂੰ ਬੈਠ, ਮੈਂ ਲਿਆਉਣੀ ਰੋਟੀ ਬਣਾ ਕੇ।
ਰੋਟੀ ਉਹ ਮਹਾਰਾਣੀ ਬਣਾਊਗੀ ਨਾ, ਮੈਂ ਕੋ ਬਣਾਉਂਗੀ?
ਨਹੀਂ, ਤੈਨੂੰ ਪੱਕਾ ਪਤਾ ਹੈਗਾ ਵੀ ਅੱਜ ਉਹ ਆ ਜਾਊਗੀ? ਉਹ ਨਹੀਂ ਆਉਂਦੀ, ਨਾਲੇ ਪੇਕੇ ਗਈ ਹੋਈ ਐ।
ਫੋਨ ਕਰਨਾ ਮਹਾਰਾਣੀ ਨੂੰ।
ਨਹੀਂ, ਮੈਂ ਨਹੀਂ ਫੋਨ ਕਰਦੀ, ਮੈਂ ਤਾਂ ਨਾ ਫੋਨ ਅੱਜ ਕਰਾਂ ਨਾ ਸਵੇਰੇ ਕਹਾਂ, ਤੇ ਮਗਰੋਂ ਲਾਹਣ ਦੇ ਪਰੇ। ਜੇ ਬਾੜ ਬੂਟਾ ਲੈਂਦੀ ਆ ਮਗਰੋਂ, ਮੈਂ ਕੀ ਕਰਾਉਣਾ ਉਹ ਤੋਂ?
ਹੂੰ, ਹਾਂ।
ਕਹਿੰਦੀ ਹਾਂ ਹਾਂ ਕਹਿ ਕੇ ਸਾਰ ਦਿੰਦੀ ਐ ਲੈ। ਕਿ ਮੈਂ ਤੈਨੂੰ ਪਿੱਟਾ ਮੈਂ ਪਕਾਵਾਂ ਜਾ ਕੇ।
ਮਾਂ ਦੇਖ, ਮੈਨੂੰ ਤਾਂ ਭੁੱਖ ਹੈ ਨਹੀਂ, ਜੇ ਰੋਟੀ ਬਣਾਏਂਗੀ ਦੋ ਮੇਰੇ ਵਾਸਤੇ ਲਾ ਦੀ, ਮੇਰੇ ਤੋਂ ਤਾਂ ਨਹੀਂ ਬਣਦੀਆਂ।
ਮੈਂ ਤਾਂ ਫੁੱਕਣਾ ਫੁੱਕੂੰਗੀ ਤੇਰਾ, ਜਾਨੀ ਆ ਮੈਂ ਹੀ ਬਣਾ ਕੇ ਲਿਆਉਣੀ ਆ।
ਇੱਥੇ ਕੰਮ ਕਰਨ ਵਾਸਤੇ ਨਹੀਂ ਆਈ ਮੈਂ।
ਕਿਉਂ, ਹੋਰ ਕੀ ਕਰਨਾ ਹੀ ਆ ਤੂੰ?
ਚੰਗਾ ਮਾਂ, ਵਗ ਜਾ। ਹੇ ਅੱਡ ਮੇਰੀ ਮਾਂ, ਪਤਾ ਨਹੀਂ ਕਿੱਥੇ ਜਿਹਾ ਆ ਗਿਆ।
ਓਏ ਤੂੰ ਨਾ ਟੈਨਸ਼ਨ ਲੈ, ਕਿਉਂ ਟੈਨਸ਼ਨ ਲਈ, ਮੈਂ ਤੇਰੇ ਨਾਲ ਆ ਯਾਰ।
ਉਹ ਭਰਾਵਾ, ਮੈਨੂੰ ਡਰ ਲੱਗੀ ਨਾ, ਮੇਰੀ ਅੱਖ ਭੜਕੀ ਜਾਂਦੀ ਆ।
ਓਏ ਤੂੰ ਚੱਲ ਯਾਰ, ਤੂੰ ਟੈਨਸ਼ਨ ਲੈ ਯਾਰ, ਤੂੰ ਮੈਂ ਤੇਰੇ ਨਾਲ ਹੈਗਾ ਨਾ।
ਮੇਰੀ ਖੱਬੀ ਅੱਖ ਭੜਕੀ ਜਾਂਦੀ ਆ।
ਰੋਕ ਓਏ ਰੋਕ, ਇੱਥੇ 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 ਕਹਿੰਦੀ ਸੀ, ਆਹੀ ਗੇਟ ਜਿਹਾ ਕਹਿੰਦੀ ਸੀ, ਖੜ ਜਾ।
ਉਹ ਭਰਾਵਾ, ਛੇਤੀ ਕਰੀਂ, ਕਿਤੇ ਕੁੱਟ ਨਾ ਪੈ ਜਾ ਆਪਣੇ।
ਓਏ ਖੜ ਜਾ ਯਾਰ, ਮੈਂ ਫੋਨ ਤਾਂ ਲਾ ਲਾ ਉਹਨੂੰ।
ਮਾੜਾ ਜਿਹਾ ਛੇਤੀ ਫੋਨ ਕਰ, ਕਿਤੇ ਕੋਈ ਜਣਾ ਆ ਨਾ ਜਾਵੇ, ਆਪਾਂ ਨੂੰ ਦੇਖ ਨਾ ਲਵੇ।
ਕੋਈ ਨੀ ਕਰਦਾ।
ਓਏ ਯਾਰ, ਉਹ ਨਹੀਂ ਆਉਂਦੀ ਹੈਗੀ, ਮੈਂ ਤਾਂ ਜਾਣਾ।
ਓਏ ਖੜ ਜਾ, ਆਹੀ ਗੇਟ ਹੈ, ਉਹ ਆ ਜਾ।
ਉਹ ਭਰਾਵਾ, ਛੇਤੀ ਕਰ ਮਾੜਾ ਜਿਹਾ।
ਓਏ ਖੜ ਜਾ, ਇੱਕ ਬੋਲੀ ਕਿਉਂ ਨਾ ਓਏ।
ਮਾੜਾ ਜਿਹਾ ਛੇਤੀ ਕਰ, ਕਿਤੇ ਊਂ ਨਾ ਕੁੱਟ ਪੈ ਜੇ।
ਕੀ ਮਰਵਾਏਂਗਾ ਤੂੰ ਜਮਾ।
ਓਏ ਛੇਤੀ ਆ ਜਾ, ਕਿਤੇ ਕੋਈ ਨਾ ਫੜ ਨਾ ਲਵੇ।
ਇਹਨੂੰ ਕਿ ਨਾਲ ਲੈ ਕੇ ਆਇਆ?
ਓਏ ਨਾਲ ਲੈ ਕੇ ਆਉਣਾ ਪਊ ਹੁਣ ਫਿਰ ਮੈਨੂੰ। ਚੱਲ ਛੇਤੀ ਕਰਨਾ ਯਾਰ, ਮੋਟਰਸਾਈਕਲ ਬੰਦ ਕਰੀ ਬੈਠਾ। ਚੱਲ ਠੀਕ ਹੈ, ਫੋਨ ਤੇ ਗੱਲ ਕਰਦੇ ਆਂ।
ਚੱਲ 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 ਚੱਲ, ਕਿਤੇ ਕੋਈ ਜਣਾ ਦੇਖ ਨਾ ਲਵੇ, ਟੱਪ ਜਾ।
ਚੱਲ ਚੱਲ ਚੱਲ।
ਹਾਏ, ਸੁੱਖੀ ਕਿਹਨੂੰ ਪੈਸੇ ਫੜਾਈ ਜਾਂਦੀ ਆ? ਇਹ ਤਾਂ ਸੇਵਕ ਲੱਗਦਾਗਾ।
ਲਿਆ ਚੱਲੀਏ ਛੇਤੀ ਛੇਤੀ ਕਿਹੜੇ ਕੋਲ।
ਓਏ ਕੁਛ ਨਹੀਂ ਹੁੰਦਾ, ਪੈਸੇ ਫੜ ਕੇ ਆ ਗਏ ਰਾਮ। ਪਹਿਲਾਂ ਪੈਸੇ ਕਹਿੰਦਾ ਤੈਨੂੰ ਕਿਹਾ ਤੈਨੂੰ ਮਿਲ ਜੂ ਹਿੱਸਾ ਯਾਰ, ਉਹ ਦੱਸ ਕੀ ਭਾਲਦਾ ਤੂੰ? ਉਹ ਟੈਨਸ਼ਨ ਲੈ ਲੈ, ਪੱਕਾ ਪੱਕਾ ਹਿੱਸਾ ਤੇਰਾ।
ਮੈਨੂੰ ਦੇਂਗਾ ਹਿੱਸਾ ਵਿੱਚੋਂ?
ਉਹ ਤੂੰ ਘਬਰਾ ਹੀ ਨਾ, ਤੂੰ ਟੈਨਸ਼ਨ ਆ ਕਿਵੇਂ?
ਰੁਕੀ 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 ਨਾ। ਹਾਏ ਵੇ ਸੇਵਕਾ, ਨਾ ਤੂੰ ਇੱਥੇ ਕੀ ਕਰਦਾਗਾ?
ਉਹ ਮੈਂ ਤਾਂ ਦੋਸਤ ਮਿੱਤਰ ਕੋਲ ਆਇਆ ਸੀ ਇੱਥੇ ਆਪਣੇ ਪਿੰਡ 'ਚ।
ਦੋਸਤ ਮਿੱਤਰ ਕੋਲ ਆਇਆ ਸੀਗਾ?
ਹਾਂ,
ਦੋਸਤ ਕੋਲ ਆਇਆ ਸੀ ਕਿ ਕੋਈ ਸਹੇਲੀ ਕੋਲ ਆਇਆ ਸੀ?
ਉਹ ਨਾ ਨਾ, ਤੈਨੂੰ ਪਤਾ ਹੀ ਹੈ ਮੇਰੀ ਕਿਹੜੀ ਸਹੇਲੀ ਰਹੀ ਹੈ ਪਹਿਲਾਂ।
ਨਾ ਹਾਏ ਵੇ, ਤੈਨੂੰ ਮੇਰੀ ਯਾਦ ਨਹੀਂ ਆਉਂਦੀ ਹੈਗੀ?
ਯਾਰ ਤਾਂ ਬਥੇਰੀ ਇਹ ਨੰਬਰ ਹੀ ਹੈ ਮੇਰੇ ਕੋਲ ਤੇਰਾ।
ਕਾਹਨੂੰ ਨਹੀਂ ਹੈਗਾ ਨੰਬਰ? ਤੂੰ ਤਾਂ ਮੈਨੂੰ ਬਲੌਕ ਕਰਤਾ ਹੁਣ। ਹੁਣ ਤੈਨੂੰ ਨਵੀਆਂ ਚੰਗੀਆਂ ਲੱਗਦੀਆਂ ਨੇ।
ਬਲੌਕ? ਉਹ ਨਹੀਂ, ਬਲੌਕ ਤਾਂ ਕਾਹਦਾ, ਨੰਬਰ ਨਹੀਂ ਸੀ, ਮੈਂ ਫੋਨ ਚੇਂਜ ਕਰ ਲਿਆ ਸੀ ਨਾ, ਨਵਾਂ ਫੋਨ ਲੈ ਲਿਆ ਸੀ ਮੈਂ, ਤਾਂ ਕਰਕੇ ਨੰਬਰ ਉੱਡ ਗਿਆ ਤੇਰਾ।
ਵੇ ਮੈਂ ਤੈਨੂੰ ਕਿੰਨੇ ਪੈਸੇ ਖਵਾਏ ਨੇ, ਉਸ ਤਾਂ ਤੈਨੂੰ ਪ੍ਰੀਤ ਚੰਗੀ ਲੱਗਦੀ ਸੀ, ਅੱਜ ਤੈਨੂੰ ਪ੍ਰੀਤ ਮਾੜੀ ਲੱਗਦੀ ਹੈਗੀ।
ਉਹ ਨਹੀਂ ਪ੍ਰੀਤ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੇਰਾ ਨੰਬਰ ਉੱਡ ਗਿਆ ਸੀ ਤਾਂ ਕਰਕੇ ਨਾ ਤੈਨੂੰ ਫੋਨ ਲੱਗਿਆ ਹੋਇਆ।
ਕਾਹਨੂੰ, ਬਸ ਤੂੰ ਤਾਂ ਝੂਠ ਬੋਲਿਆ ਹੀ ਨਾ ਕਰ।
ਉਹ ਨਹੀਂ ਨਹੀਂ, ਇਹ ਤਾਂ ਮੈਂ ਦੋਸਤ ਮਿੱਤਰ ਕੋਲ ਆਇਆ ਸੀ ਇੱਧਰ ਪਿੰਡ 'ਚ, ਕੰਮ ਸੀ ਮੈਨੂੰ।
ਉਹ ਤਾਂ ਮੈਨੂੰ ਲੱਗ ਗਿਆ ਪਤਾ ਕਿਹੜੇ ਦੋਸਤ ਮਿੱਤਰ ਕੋਲ ਆਇਆ ਸੀ ਤੂੰ।
ਤੈਨੂੰ ਕੀ ਪਤਾ ਲੱਗਿਆ?
ਹੋਰ ਪਾਗਲ ਆ ਮੈਂ
ਚੱਲ ਕੋਈ ਨਾ ਫਿਰ।
ਮੈਂ ਦੋਸਤ ਕੋਲ ਹੀ ਆਏ ਸੀ ਜੀ,
ਵੀ ਮੈਨੂੰ ਪਤਾ ਨਹੀਂ?
ਨਹੀਂ, ਦੋਸਤ ਕੋਲ ਹੀ ਆਏ ਸੀ, ਹੋਰ ਕੀ ਗੱਲ ਨਹੀਂ।
ਦੋਸਤ ਕੋਲ ਹੀ ਆਏ ਸੀ ਦੋਨੇ।
ਤੂੰ ਤਾਂ ਚੁੱਪ ਹੀ ਰਹਿ ਵੇ, ਜ਼ਿਆਦਾ ਸਿੱਤਾਂ ਜੀਆਂ ਕਰਦਾ ਇਹਦੀਆਂ ਮੇਰ ਲੈਣਾਗਾ।
ਨਹੀਂ ਅੱਛੀ ਦੋ।
ਚੱਲ ਬਈ।
ਚੱਲ ਚੱਲ ਚੱਲ, ਕਿੱਥੋਂ ਟੱਕਰ ਗਈ ਸੀ ਇਹ, ਚੱਲ।
ਲੈ ਇਹ ਨਹੀਂ ਹਟਦਾ, ਢਹਿ ਜਾਣਾ ਤੀਵੀਆਂ ਤੋਂ ਪੈਸੇ ਖਾਣਾ। ਇਹ ਤਾਂ ਐ ਭਾਲਦਾ ਵੀ ਤੀਵੀਆਂ ਮੈਨੂੰ ਪੈਸੇ ਖਵਾਈ ਜਾਣ, ਕੰਮ ਧੰਦਾ ਤਾਂ ਕੋਈ ਕਰਦਾ ਨਹੀਂਗਾ, ਸਾਰਾ ਦਿਨ ਵਿਹਲਾ ਗਲੀਆਂ 'ਚ ਗੇੜੇ ਦੇਣ ਨੂੰ ਆਗਾ। ਹਾਏ ਹਾਏ, ਮੈਂ ਤਾਂ ਮੀਂਹ 'ਚ ਭਿੱਜ ਗਈ ਇਹਦੇ ਚੱਕਰ 'ਚ। ਲੱਗ ਤਾਂ ਪਤਾ ਗਿਆ ਮੈਨੂੰ ਵੀ ਸੁੱਖੀ ਤੋਂ ਇਹ ਪੈਸੇ ਲੈ ਕੇ ਗਿਆਗਾ। ਹਾਏ ਹਾਏ, ਢਹਿ ਜਾਣਿਆ ਕੰਜਰਾ, ਤੇਰਾ ਮੈਂ ਕਿੰਨਾ ਕੀਤਾ, ਤੂੰ ਤਾਂ ਮੇਰੀ ਭੋਰਾ ਕਦਰ ਨਾ ਜਾਣੀ, ਜਮਾ ਇੱਜ਼ਤ ਨਹੀਂ ਕਰਦਾ ਮੇਰੀ ਤਾਂ। ਹੁਣ ਤਾਂ ਵੇ ਤੂੰ ਵਿਆਹਿਆ ਵਰਿਆ ਗਿਆ, ਹੁਣ ਤਾਂ ਹਟ ਜਾ ਤੀਵੀਆਂ ਦੇ ਮਗਰ ਗੇੜੇ ਲਾਉਣੋਂ, ਹਜੇ ਵੀ ਨਹੀਂ ਹਟਦਾ। ਹਾਏ, ਮੈਨੂੰ ਤਾਂ ਮੇਰਾ 1.5 ਲੱਖ ਯਾਦ ਆ ਜਾਂਦਾਗਾ ਜਦੋਂ ਇਹ ਢਹਿ ਜਾਣਾ ਮੇਰੇ ਸਾਹਮਣੇ ਆਉਂਦਾ। ਲੈ ਭੂਆ ਉਹਦੇ ਬਾਹਲਾ ਬੋਲਦੀ ਸੀਗੀ, ਅੱਜ ਉਹਦੀ ਧੀ ਪੈਸੇ ਫੜਾਈ ਜਾਂਦੀ ਸੀਗੀ। ਮੈਂ ਦਿੰਨੀ ਆ ਭੂਆ ਨੂੰ ਜਾ ਕੇ ਧਰੇਸਰੀ। ਭਾਬੀ, ਭਾਬੀ। ਲੈ ਅੱਗੇ ਤਾਂ ਉਹਦੀ ਗੇਟ ਖੋਲ ਦਿੰਦੇ ਸੀ, ਹੁਣ ਤਾਂ ਕੋਈ ਗੇਟ ਹੀ ਨਹੀਂ ਖੋਲਣ ਆ ਰਿਹਾ। ਭਾਬੀ। ਲੈ ਕਮੀ ਇੰਨਾ ਆਈ ਜਾਂਦਾ, ਚਲ ਫੇਰ ਹੀ ਆਉਂਗੀ। ਸਾਨੂੰ ਉੱਤੋਂ ਉੱਤੋਂ ਆਪਣਾ ਬਣਾ ਕੇ ਰੱਖਿਆ, ਸਾਨੂੰ ਆਪਣਾ ਬਣਾ ਕੇ ਲਾਰਾ ਲਾ ਕੇ ਰੱਖਿਆ। ਮਰ ਜਾਣਾ, ਪਿਆਰ ਤਾਂ ਕਰਦਾ ਹੀ ਸੀਗਾ, ਚਲ ਕੀ ਹੋਇਆ, ਹੁਣ ਤਾਂ ਹੋਰਾਂ ਦੇ ਮਗਰ ਲੱਗ ਗਿਆ ਉਹ, ਹੋਰ ਮਿਲ ਗਈਆਂ ਉਹਨੂੰ ਤਾਂ। ਤੂੰ ਧੋਖਾ ਦੇਵੇਂਗਾ ਕਿਹੜਾ ਮੂੰਹ ਤੇ ਲਿਖਿਆ ਸੀ। ਨਹੀਂ ਉਹ ਤਾਂ ਮੈਂ ਭੁੱਲ ਹੀ ਗਈ ਨੀ ਸੱਚ, ਉਹ ਤਾਂ ਮੇਰੇ ਤੋਂ ਨੰਬਰ ਵੀ ਮੰਗਦਾ ਸੀਗਾ। ਨਹੀਂ ਉਹ ਤਾਂ ਭਗਤਾ ਨਹੀਂ, ਮੈਨੂੰ ਕਹਿੰਦਾ ਸੀਗਾ ਨੰਬਰ ਤਾਂ ਹੈ ਹੀ ਨਹੀਂ ਮੇਰੇ ਕੋਲੇ। ਬੂ ਮੈਂ ਤਾਂ ਨੰਬਰ ਹੀ ਦੇਣਾ ਭੁੱਲ ਗਈ ਉਹਨੂੰ। ਚਲ ਫੇਰ ਕਦੇ ਮਿਲਿਆ ਉਦੋਂ ਦੇਵਾਂਗੇ ਨੰਬਰ।